ਸ਼ਿਵਾਲਿਕ ਪ੍ਰੈਸ ਕਲੱਬ ਵੱਲੋਂ ਨੰਗਲ ਆਈਟੀਆਈ ਵਿੱਚ ਲਗਾਏ ਗਏ ਬੂਟੇ। ਵਾਤਾਵਰਣ ਦੀ ਸ਼ੁੱਧਤਾ ਦੇ ਮਕਸਦ ਨਾਲ ਸ਼ਿਵਾਲਿਕ ਪ੍ਰੈਸ ਕਲੱਬ ਨੰਗਲ ਵੱਲੋਂ ਆਈਟੀਆਈ ਨੰਗਲ ਦੇ ਵਿੱਚ ਵੱਖ-ਵੱਖ ਕਿਸਮ ਦੇ ਬੂਟੇ ਲਗਾਏ ਗਏ। ਪੱਤਰਕਾਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਵਾਤਾਵਰਣ ਦੀ ਸ਼ੁੱਧਤਾ ਲਈ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗੀ। ਉਹਨਾਂ ਦੱਸਿਆ ਕਿ ਅੱਜ ਇਸ ਮੁਹਿੰਮ ਦੀ ਸ਼ੁਰੂਆਤ ਆਈਟੀਆਈ ਨੰਗਲ ਵਿੱਚ ਵੱਖ-ਵੱਖ ਕਿਸਮ ਦੇ ਬੂਟੇ ਲਗਾ ਕੇ ਕੀਤੀ ਗਈ। ਜਿੱਥੇ ਉਹਨਾਂ ਆਈਟੀਆਈ ਦੇ ਪ੍ਰਿੰਸੀਪਲ ਦਾ ਧੰਨਵਾਦ ਕੀਤਾ, ਉੱਥੇ ਹੀ ਨਗਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵਾਤਾਵਰਣ ਨੂੰ ਬਚਾਉਣ ਦੇ ਲਈ ਬੂਟੇ ਲਗਾਉਣ ਤੇ ਉਹਨਾਂ ਦੀ ਦੇਖਭਾਲ ਵੀ ਕਰਨ।
ਸ਼ਿਵਾਲਿਕ ਪ੍ਰੈਸ ਕਲੱਬ ਵੱਲੋਂ ਅੱਜ ਜਿਹੜਾ ਵਣ ਮਹਾਉਤਸਵ ਮਨਾਇਆ ਗਿਆ, ਇਹਦੇ ਲਈ ਜਿਹੜਾ ਆਈਟੀਆਈ ਨੰਗਲ ਪ੍ਰਿੰਸੀਪਲ ਸਾਹਿਬ ਗੁਰਨਾਮ ਸਿੰਘ ਜੀ ਭੱਲੜੀ ਸਾਹਿਬ ਵੱਲੋਂ ਜਿਹੜਾ ਸਹਿਯੋਗ ਕੀਤਾ ਗਿਆ, ਸਮੂਹ ਪ੍ਰੈਸ ਕਲੱਬ ਵੱਲੋਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਪਰ ਅੱਗੇ ਵੀ ਇਹਨਾਂ ਨੇ ਜਦੋਂ ਵੀ ਸਾਨੂੰ ਇਹ ਭਰੋਸਾ ਦਿੱਤਾ ਹੈ ਕਿ ਅੱਗੇ ਤੋਂ ਵੀ ਜਦੋਂ ਕੋਈ ਵੀ ਪ੍ਰੈਸ ਕਲੱਬ ਵੱਲੋਂ ਕਾਰਜ ਕੀਤਾ ਜਾਵੇਗਾ, ਇਹ ਆਈਟੀਆਈ ਵੱਲੋਂ ਉਹਦੇ ਵਿੱਚ ਵੱਧ ਚੜ੍ਹ ਕੇ ਸਾਡੀ ਮਦਦ ਕਰਨਗੇ। ਮੈਂ ਭੱਲੜੀ ਸਾਹਿਬ ਦਾ ਇੱਕ ਵਾਰੀ ਫਿਰ ਦੁਬਾਰਾ ਬਹੁਤ ਧੰਨਵਾਦੀ ਹਾਂ।
ਸ਼ਿਵਾਲਿਕ ਪ੍ਰੈਸ ਕਲੱਬ ਨੰਗਲ ਵੱਲੋਂ ਅੱਜ ਪ੍ਰਧਾਨ ਰਜੇਸ਼ ਪਟਿਆਲ ਦੀ ਅਗਵਾਈ ਹੇਠ ਆਈਟੀਆਈ ਨੰਗਲ ਵਿਖੇ ਪੌਦਾ ਰੋਪਣ ਕੀਤਾ ਗਿਆ, ਜਿਹਦੇ ਵਿੱਚ ਆਈਟੀਆਈ ਨੰਗਲ ਦੇ ਪ੍ਰਿੰਸੀਪਲ ਸਰਦਾਰ ਗੁਰਨਾਮ ਸਿੰਘ ਭੱਲੜੀ ਜੀ ਵੱਲੋਂ ਅਤੇ ਉਹਨਾਂ ਦੇ ਸਮੁੱਚੇ ਸਟਾਫ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ ਅਤੇ ਅਗਾਂਹ ਤੋਂ ਵੀ ਸਾਨੂੰ ਭਰੋਸਾ ਦਿੱਤਾ ਕਿ ਜਦੋਂ ਜਦੋਂ ਵੀ ਪ੍ਰੈਸ ਕਲੱਬ ਨੰਗਲ ਵੱਲੋਂ ਕੋਈ ਵੀ ਅਜਿਹਾ ਉੱਦਮ ਕੀਤਾ ਜਾਊਗਾ, ਆਈਟੀਆਈ ਨੰਗਲ ਵੱਲੋਂ ਉਹਨਾਂ ਨੂੰ ਭਰਵਾਂ ਸਹਿਯੋਗ ਦਿੱਤਾ ਜਾਊਗਾ। ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਸਾਥੀਆਂ ਵੱਲੋਂ, ਪ੍ਰੈਸ ਕਲੱਬ ਵੱਲੋਂ ਗੁਰਨਾਮ ਸਿੰਘ ਭੱਲੜੀ ਜੀ ਪ੍ਰਿੰਸੀਪਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹਨਾਂ ਸਮੁੱਚੇ ਇਹਨਾਂ ਦੇ ਸਟਾਫ ਨੂੰ ਵੀ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਬਰਸਾਤ ਦੇ ਦਿਨਾਂ ਦੇ ਵਿੱਚ ਵਾਤਾਵਰਣ ਦੀ ਸ਼ੁੱਧਤਾ ਲਈ ਇਹ ਪੌਦਾ ਰੋਪਣ ਕਰਨ ਦੇ ਵਿੱਚ ਭਰਪੂਰ ਯੋਗਦਾਨ ਪਾਇਆ। ਬਹੁਤ ਬਹੁਤ ਵਧਾਈ, ਧੰਨਵਾਦ ਪ੍ਰਿੰਸੀਪਲ ਸਾਹਿਬ।
ਦੇਖੋ, ਮਾਨਯੋਗ ਤਕਨੀਕੀ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੇ ਨਿਰਦੇਸ਼ਾਂ ਮੁਤਾਬਕ ਤੇ ਮਾਨਯੋਗ ਡਾਇਰੈਕਟਰ ਤਕਨੀਕੀ ਸਿੱਖਿਆ, ਉਹਨਾਂ ਵੱਲੋਂ ਜੋ ਜਾਰੀ ਹੁਕਮ ਹੋਏ ਹਨ ਵੀ ਇਸ ਬਰਸਾਤ ਦੇ ਮੌਸਮ ਵਿੱਚ ਵੱਧ ਤੋਂ ਵੱਧ ਜਿਹੜੇ ਪੌਦੇ ਹੈ ਉਹ ਲਗਾਏ ਜਾਣ। ਵਾਤਾਵਰਨ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਇਹ ਜਿਹੜਾ ਪੌਦੇ ਲਗਾਉਣ ਦਾ ਕੰਮ ਸ਼ੁਰੂ ਹੈ, ਉਹ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਸਾਡੀ ਸੰਸਥਾ ਵਿੱਚ ਕਈ ਵਾਰ ਪੌਦੇ ਲਗਾਏ ਜਾ ਚੁੱਕੇ ਹੈ ਤੇ ਅੱਜ ਸਾਡੇ ਵਿੱਚ ਪ੍ਰੈਸ ਕਲੱਬ ਤੋਂ ਸਾਡੇ ਜੋ ਪੱਤਰਕਾਰ ਭਾਈ ਹਨ, ਇਹਨਾਂ ਨੇ ਆ ਕੇ ਅੱਜ ਆਈਟੀਆਈ ਨੰਗਲ ਵਿੱਚ ਪੌਦੇ ਲਗਾਏ ਹੈ। ਸੋ ਮੈਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਪ੍ਰੈਸ ਕਲੱਬ ਦਾ ਇੱਥੇ ਆਉਣ 'ਤੇ ਜੀ ਆਇਆਂ ਵੀ ਕਹਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨੂੰ ਵਿਸ਼ਵਾਸ ਵੀ ਦਿਵਾਉਣਾ, ਜਿਹੜੇ ਪੌਦੇ ਲਗਾਏ ਗਏ ਹੈ, ਇਹਨਾਂ ਦੀ ਸੰਸਥਾ ਵੱਲੋਂ ਪੂਰੀ ਸੰਭਾਲ ਜਿਹੜੀ ਹੈਗੀ ਹੈ ਉਹ ਕੀਤੀ ਜਾਊਗੀ। ਧੰਨਵਾਦ।